ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਾ ਬੇੜਾ ਗਰਕ ਕਰਨ ਵਾਲੇ, ਕਿਸਾਨਾਂ ਨੂੰ ਗੁੰਮਰਾਹ ਕਰਨ ਵਾਲੇ ਕਿਸਾਨ ਆਗੂ ਦਲਾਲ ਡੱਲੇਵਾਲ ਵਰਗੇ ਤੇ ਜੋਗਿੰਦਰ ਸਿੰਘ ਉਗਰਾਹਾਂ ਵਰਗੇ ਜਿੰਨੇ ਵੀ ਹੈਗੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ, ਇਹ ਹੁਣ ਫੇਰ ਖੁੱਡਾਂ ਚੋਂ ਬਾਹਰ ਆ ਗਏ। ਪਹਿਲਾਂ ਠੰਡ ਸੀ, ਅੰਦਰ ਵੜੇ ਰਹੇ, ਹੁਣ ਸੂਰਜ ਨਿਕਲਣ ਲੱਗ ਗਿਆ, ਧੁੱਪ ਧੱਪ ਨਿਕਲਣ ਲੱਗ ਗਈ ਤੇ ਹੁਣ ਬਾਹਰ ਆ ਗਏ। ਵੈਸੇ ਬਠਿੰਡੇ ਪੁਲਿਸ ਨੇ ਰੇਡ ਕਰੀ ਇਹਨਾਂ ਦੇ ਘਰਾਂ ਵਿੱਚ, ਜਿਹੜਾ ਨੇ ਧਰਨਾ ਲਾਉਣਾ ਸੀ। ਮੈਂ ਇੱਕ ਬੇਨਤੀ ਕਰਨੀ ਹੈ, ਪੰਜਾਬ ਦੇ ਕਿਸਾਨ ਖੁਸ਼ਹਾਲ ਨੇ, ਵਧੀਆ ਰੋਟੀ ਖਾ ਰਹੇ ਨੇ। ਕਿਸਾਨਾਂ ਨੂੰ ਵੀ ਬੇਨਤੀ ਹੈ, ਤੁਸੀਂ ਆਪਣੀ ਜ਼ਿੰਦਗੀ ਵਧੀਆ ਜੀ ਰਹੇ ਹੋ, ਮਰੂ ਮਰੂ ਕਰਕੇ ਕੋਈ ਫਾਇਦਾ ਨਹੀਂ ਹੁੰਦਾ। ਪਰ ਜੇ 5-7 ਸਾਲ ਹੋਰ ਜੀਣਾ ਚਾਹੁੰਦੇ ਹੋ ਨਾ, ਜੇ ਚਾਹੁੰਦੇ ਹੋ ਵੀ ਅਸੀਂ ਵਧੀਆ ਰਾਜੇ ਬਣ ਕੇ ਰਹੀਏ, ਤਾਂ ਇਹਨਾਂ ਕਿਸਾਨ ਆਗੂਆਂ ਤੋਂ ਖਹਿੜਾ ਛੁਡਾ ਲਓ, ਤੇ ਨਹੀਂ ਤੁਹਾਨੂੰ ਨਾ ਇਹ ਵੇਚ ਕੇ ਖਾ ਜਾਣਗੇ। ਕੱਲ੍ਹ ਇੱਕ ਬੰਦੇ ਨੇ ਛੋਟਾ ਜਿਹਾ ਸਕਿੱਟ ਜਿਹਾ ਸੁਣਾਇਆ ਸੀਗਾ ਟਿਕਟੌਕ ਤੇ, ਆਪਣੇ ਤੇ ਚੱਲਦੀ ਨੇ, ਇੱਧਰ ਬਾਹਰ ਕੈਨੇਡਾ ਵਗੈਰਾ ਚੱਲਦੀ ਹੋਣੀ ਹੈ। ਤੇ ਵੈਸੇ ਹੈਗਾ ਉਹ ਆਪਣੇ ਬੰਦਾ ਹੀ, ਮੁਲਕ ਦਾ, ਜਾਣੀ ਕਿ ਭਾਰਤ ਦਾ ਹੀ ਹੈ। ਤੇ ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਕਹਿੰਦਾ ਜੀ 10 ਤੋਲੇ ਸੋਨਾ ਦੇ ਦਿਓ। ਸੋਨਾ ਹੁਣ 1.5 ਲੱਖ ਤੇ ਟੱਪਿਆ ਹੋਇਆ। ਸੋਨਾ ਉਹਨੇ ਲੈ ਲਿਆ, ਘਰ ਵਾਲੀ ਦੀਆਂ ਬਾਲੀਆਂ ਬੂਲੀਆਂ, ਸ਼ਾਂਪਾਂ ਛੱਲੇ, ਆਪਦਾ ਕੜਾ ਕੁੜਾ ਲੈ ਲਿਆ ਤੇ ਲੈ ਕੇ ਲੱਖ ਰੁਪਈਆ ਉਹਨੂੰ ਫੜਾ ਤਾ। ਤੇ ਲੱਖ ਰੁਪਈਆ ਫੜਾ ਕੇ ਤਕਰੀਬਨ 15 ਕੁ ਲੱਖ ਹੋਰ ਬਣਨਾ ਸੀ। ਤੇ ਮੂਹਰੇ ਹਲਵਾਈ ਦੁਕਾਨ ਸੀ। ਕਹਿੰਦਾ ਤੁਸੀਂ ਉਹਨੂੰ ਜਾਣਦੇ ਹੋ? ਕਹਿੰਦਾ ਹਾਂ। ਆਹ ਲੱਖ ਰੁਪਈਆ ਲਓ, ਕਹਿੰਦਾ 15 ਲੱਖ ਰੁਪਈਆ ਕਹਿੰਦਾ ਉਹ ਤੋਂ ਫੜ ਲਓ, ਸਾਡਾ ਕਹਿੰਦਾ ਆੜ੍ਹਤੀ ਆ। ਦੁਕਾਨ 'ਚ ਖੜ੍ਹੇ ਨੇ ਹੱਥ ਕਰਤਾ ਏਦਾਂ ਵੀ 15 ਫੜਾ ਦੀਂ। ਉਹਨੂੰ ਕਹਿ ਕੇ ਆਇਆ ਸੀ ਵੀ 15 ਕਿਲੋ ਲੱਡੂ ਭੇਜ ਦੀਂ, ਤੇ ਆਪ ਸੋਨਾ ਲੈ ਕੇ ਵਗ ਗਿਆ। ਬਾਅਦ ਦੇ ਵਿੱਚ ਉਹ ਹਲਵਾਈ ਨੇ 15 ਕਿਲੋ ਲੱਡੂ ਪੈਕ ਕਰਕੇ ਸੁਨਿਆਰੇ ਨੂੰ ਫੜਾ ਤੇ। ਸੁਨਿਆਰਾ ਕਹਿੰਦਾ, ਇਹ ਕਹਿੰਦਾ ਮੈਨੂੰ ਤਾਂ ਬੰਦਾ ਕਹਿ ਕੇ ਗਿਆ ਸੀ ਵੀ ਸੁਨਿਆਰੇ ਨੂੰ ਫੜਾ ਦੀਂ। ਕਹਿੰਦਾ ਮੈਂ ਤਾਂ 15 ਲੱਖ ਕਿਹਾ ਸੀ। ਕਹਿੰਦਾ ਨਾ, ਉਹਨੇ ਤਾਂ ਮੈਨੂੰ 15 ਕਿਲੋ ਲੱਡੂ ਕਿਹਾ ਸੀ। ਉਹ ਠੱਗੀ ਮਾਰ ਕੇ ਤੁਰ ਗਿਆ। ਯਾਨੀ ਕਿ ਐਦਾਂ ਕਿਸਾਨ ਜਥੇਬੰਦੀਆਂ ਦੇ ਆਗੂ ਕਿਸਾਨਾਂ ਨੂੰ ਵੇਚ ਰਹੇ ਨੇ। ਕੁਛ ਵੇਚਤੇ, ਕੁਛ ਵੇਚ ਦੇਣਗੇ। ਪਤਾ ਵੀ ਨਹੀਂ ਲੱਗ ਰਿਹਾ ਵੀ ਕਿੱਥੇ ਕਿਹਨੂੰ ਵੇਚਿਆ, ਕਿੱਥੇ ਕਿਹਨੂੰ ਵੇਚਿਆ। ਅੱਛਾ, ਜਿਹੜੀ ਇਹ ਮੈਂ ਸੁਣਾਈ ਹੈ ਨਾ ਘਟਨਾ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਬਹੁਤ ਲੋਕਾਂ ਨੇ ਸੁਣੀ ਹੋਣੀ ਹੈ ਪਹਿਲਾਂ ਵੀ। ਮੈਂ ਚੱਲ ਆਪਣੇ ਹਿਸਾਬ ਨਾਲ ਸੁਣਾ ਤੀ। ਹੁਣ ਮੈਂ ਗੱਲ ਦੱਸਣੀ ਹੈ।
ਇਹ ਰੌਲਾ ਕਿਉਂ ਪਾਉਂਦੇ ਆ? ਅੱਜ ਇੱਕ ਅਖਬਾਰ ਦੇ ਵਿੱਚ ਖਬਰ ਲੱਗੀ, ਜ਼ਮੀਨਾਂ ਬਚਾਉਣ ਵਾਸਤੇ, ਨੌਜਵਾਨੀ ਬਚਾਉਣ ਵਾਸਤੇ, MSP ਦੀ ਗਰੰਟੀ ਲੈਣ ਵਾਸਤੇ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦਿਓ। ਇਹ ਸੁਰਖੀ ਬਣੀ ਹੋਈ ਸੀ ਅਖਬਾਰ ਦੇ ਵਿੱਚ। ਕੋਈ ਜ਼ਮੀਨਾਂ ਨਹੀਂ ਖੋਹੰਦਾ ਜੀ, ਪੂਰੀਆਂ ਫਸਲਾਂ ਤੇ ਕਿਸੇ ਨੂੰ MSP ਨਹੀਂ ਮਿਲਦੀ ਜੀ, ਕਣਕ ਤੇ ਝੋਨੇ ਤੇ ਮਿਲੀ ਹੋਈ ਹੈ। ਤੇ ਜਿਹੜਾ ਵਪਾਰ ਦੇ ਮੁੱਦੇ ਤੇ ਅਮਰੀਕਾ ਦੇ ਨਾਲ ਸਮਝੌਤਾ ਹੋਇਆ, ਇੱਕ ਤਾਂ ਉਹਦੇ ਵਿੱਚ ਡਿੱਕਾ ਲਾ ਰਹੇ ਨੇ, ਕਿਉਂਕਿ ਉਹ ਸਮਝੌਤਾ ਵਪਾਰਕ ਤੌਰ ਤੇ ਤਾਂ ਹੋਇਆ, ਬਹੁਤ ਕੁਛ ਇੱਧਰੋਂ ਜਾਣਾ ਹੈ, ਉੱਧਰੋਂ ਆਉਣਾ ਹੈ, ਅਮਰੀਕਾ ਜਾਣਾ ਹੈ ਬਹੁਤ ਕੁਛ ਭਾਰਤ ਤੋਂ, ਬਹੁਤ ਕੁਛ ਅਮਰੀਕਾ ਤੋਂ ਆਉਣਾ ਹੈ। ਉਹਦੇ ਵਿੱਚ ਨੌਕਰੀਆਂ ਦੀ ਵੀ ਆਸ ਹੈਗੀ ਆ, ਪ੍ਰਾਈਵੇਟ ਕੰਮ ਜ਼ਿਆਦਾ ਹੋ ਜਾਊਗਾ। ਪਰ ਇਹ ਜਿਹੜੇ ਕਿਸਾਨ ਆਗੂ ਨੇ ਨਾ, ਇਹ ਮਜ਼ਦੂਰ ਦਾ ਭਲਾ ਚਾਹੁੰਦੇ, ਇਹ ਹੁਣ ਡਿੱਕਾ ਬਣੇ ਹੋਏ ਨੇ। ਤੇ ਜੇ ਅਸਲ ਗੱਲ ਮੈਂ ਕਹਾਂ ਨਾ, ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਆ ਜਾਊ ਜੇ ਇਹ 40-50 ਬੰਦੇ ਕਿਸਾਨ ਆਗੂਆਂ ਨੂੰ ਫੜ ਕੇ ਸਰਕਾਰ NSA ਲਾ ਕੇ ਡਿਬਰੂਗੜ੍ਹ ਭੇਜ ਦੇ, ਤਾਂ ਪੂਰੇ ਲੋਕ ਸੁਖੀ ਬਸਣਗੇ, ਕੰਮ ਵਾਧੂ ਹੈ ਇੱਥੇ ਤੇ ਕਿਸਾਨਾਂ ਦੀ ਟੈਨਸ਼ਨ ਮੁੱਕ ਜੂ। ਤੇ ਨਹੀਂ ਇਹ ਬੰਦੇ ਟੈਨਸ਼ਨ ਪਾਈ ਰੱਖਦੇ ਹਰ ਵਕਤ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਇਹ ਆਮ ਲੋਕਾਂ ਦੀ ਟੁੱਟਦੀ ਹੈ, ਇਹਨਾਂ ਦਾ ਕੁਝ ਨਹੀਂ ਟੁੱਟਿਆ ਅਜੇ ਤੱਕ। ਆ ਡੱਲੇਵਾਲ ਵਰਗੇ ਕਿੰਨੇ ਵਾਰੀ ਮਰਨ ਵਰਤ ਰੱਖ ਲਿਆ, ਮਰਿਆ ਇਹ? ਕੋਈ ਹੋਰ ਕਿਸਾਨ ਆਗੂ ਮਰਿਆ? ਕੋਈ ਨਹੀਂ ਮਰਿਆ। ਇਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਕਰਕੇ ਦੇਖ ਲਓ ਵੀ ਕਿੰਨਾ ਪੈਸਾ ਇਹਨਾਂ ਦੇ ਅਕਾਊਂਟਾਂ ਵਿੱਚ ਆਇਆ, ਕਿੰਨੀਆਂ ਜ਼ਮੀਨਾਂ ਖਰੀਦ ਲਈਆਂ, ਭੱਠੇ ਵਗੈਰਾ, ਹੋਟਲ ਵਗੈਰਾ, ਕਿੰਨਾ ਕੁਝ ਕਰ ਲਿਆ ਇਹਨਾਂ ਨੇ। ਤੇ ਜੇ ਇਹਨਾਂ ਬੰਦਿਆਂ ਤੇ ਸਰਕਾਰ ਮਾੜੀ ਮੋਟੀ ਸਖਤੀ ਕਰੇ ਨਾ, ਲਾ ਕੇ NSA ਨੂੰ ਡਿਬਰੂਗੜ੍ਹ ਸਿੱਟੇ, ਤੇ ਮੁੜ ਕੇ ਪੰਜਾਬ ਦੇ ਵਿੱਚ ਸ਼ਾਂਤੀ ਸ਼ਾਂਤੀ ਹੈ, ਲੋਕ ਬੜੇ ਖੁਸ਼ ਨੇ। ਪਰ ਇਹ ਕਿਸੇ ਦੀ ਖੁਸ਼ੀ ਦੇਖ ਨਹੀਂ ਸਕਦੇ। ਤੁਸੀਂ ਇੱਕ ਕਹਾਵਤ ਸੁਣੀ ਹੋਣੀ ਹੈ, ਬੰਦੇ ਨੂੰ ਆਪਣੇ ਦੁੱਖ ਘੱਟ ਸਤਾਉਂਦੇ ਆ, ਲੋਕਾਂ ਦੇ ਸੁੱਖ ਜ਼ਿਆਦਾ ਪਰੇਸ਼ਾਨ ਕਰਦੇ। ਆਪਣੇ ਦੁੱਖਾਂ ਕਰਕੇ ਨਹੀਂ ਬੰਦਾ ਮਰਦਾ, ਲੋਕਾਂ ਦੇ ਸੁੱਖ ਨਹੀਂ ਦੇਖ ਸਕਦਾ, ਕਿਸੇ ਦੇ ਸੁੱਖ ਦੇਖ ਕੇ ਮਰਦਾ। ਇਹ ਜੈਲਸੀ ਕਰਦਾ, ਸੜਦਾ ਇਹ। ਤੁਸੀਂ ਆਪਣੇ ਘਰੇ ਬੈਠੇ ਰੋਟੀ ਖਾਂਦੇ ਹੁੰਦੇ ਹੋ ਨਾ, ਜੇ ਤੁਹਾਡਾ ਅੰਦਰ ਸੜਦਾ ਹੈ ਕਿਸੇ ਦੇ ਸੁੱਖ ਦੇਖ ਕੇ, ਤਾਂ ਬੁਰਕੀ ਤੁਸੀਂ ਮੂੰਹ 'ਚ ਪਾਉਣ ਲੱਗਦੇ ਹੋ। ਤੁਹਾਡਾ ਗੁਆਂਢੀ ਆਉਂਦਾ, ਆ ਕੇ ਕੀ ਕਹਿੰਦਾ ਉਹ? ਮੇਰਾ ਮੁੰਡਾ ਬਹੁਤ ਵੱਡੀ ਨੌਕਰੀ ਤੇ ਲੱਗ ਗਿਆ, ਸਰਕਾਰੀ ਨੌਕਰੀ ਮਿਲ ਗਈ। ਤੇ ਬਸ ਫਿਰ ਰੋਟੀ ਨਾ ਬੁਰਕੀ ਮੂੰਹ 'ਚ ਫੁੱਲ ਜਾਂਦੀ ਹੈ, ਬੁਰਕੀ ਅੰਦਰ ਲੰਘਦੀ ਨਹੀਂ। ਬੰਦਾ ਸੜ ਜਾਂਦਾ ਵੀ ਇਹਦੇ ਜਵਾਕ ਨੇ ਤਰੱਕੀ ਕਿਉਂ ਕਰ ਲਈ, ਵੀ ਇਹਦੇ ਘਰੇ ਖੁਸ਼ੀ ਕਿਉਂ ਆ ਗਈ।
ਯਾਨੀ ਕਿ ਆਹ ਸਾਡਾ ਅੰਦਰਲਾ ਜਿਹੜਾ ਸਾੜਾ ਹੈ। ਤੇ ਉਹੀ ਗੱਲ ਇਹਨਾਂ ਕਿਸਾਨ ਆਗੂਆਂ ਦੀ ਹੈ। ਵਧੀਆ ਪੰਜਾਬ ਦਾ ਮਾਹੌਲ ਹੈ, ਕਿਸਾਨ ਸੁਖੀ ਨੇ, ਵਧੀਆ ਆਪਣੇ ਘਰੇ ਵਸਦੇ ਰਹਿੰਦੇ ਨੇ, ਵਧੀਆ ਰੋਟੀ ਖਾਂਦੇ ਨੇ, ਵਧੀਆ ਚਾਰ ਪੈਸਿਆਂ ਦੀ ਫਸਲ ਹੁੰਦੀ ਹੈ। ਠੀਕ ਹੈ, ਇਹ ਲਾਲਚ ਦੇ ਦੇ ਕੇ ਤੁਹਾਡੀ ਫਸਲ ਇੰਨੀ ਵਿਕੇ, MSP ਹੋਊ, ਐ ਹੋਊ, ਵਾਹ ਹੋਊ, ਜਾਣੀ ਕਿ ਤੁਹਾਡੇ ਕਰਜ਼ੇ ਮਾਫ ਹੋ ਜਾਣਗੇ, ਤੁਹਾਨੂੰ ਪੈਨਸ਼ਨਾਂ ਮਿਲਣੀਆਂ ਚਾਹੀਦੀਆਂ ਨੇ, ਤੁਹਾਨੂੰ ਆਹ ਇਹ ਜਾਣੀ ਕਿ ਨਾ ਇੰਨਾ ਭੜਕਾ ਰਹੇ ਨੇ, ਗੁੰਮਰਾਹ ਕਰ ਰਹੇ ਨੇ, ਬਸ ਇਹਨਾਂ ਦਾ ਤੋਰੀ ਫੁਲਕਾ ਚੱਲਦਾ ਰਹੇ। ਪੱਕੀਆਂ ਗੱਡੀਆਂ ਇਹਨਾਂ ਕੋਲ, ਸਪੀਕਰ ਪੱਕੇ ਲੱਗੇ ਹੋਏ ਆ, ਪੱਕੇ ਇਹਨਾਂ ਨੇ ਟੈਂਟ ਰੱਖੇ ਹੋਏ ਆ, ਰੋਟੀ ਵਾਲੇ, ਚੁੱਲ੍ਹੇ ਚਾਲੇ ਸਾਰਾ ਕੁਛ ਫਿੱਟ ਕਰਕੇ ਰੱਖਿਆ ਸਮਾਨ, ਘੰਟਾ ਲਾਉਂਦੇ ਚੱਕ ਕੇ ਗੱਡੀ ਸਮਾਨ ਲਾਉਂਦੇ ਜਾ ਕੇ ਧਰਨਾ। ਬਸ 15-20 ਉੱਥੇ ਮੂਹਰੇ ਬੁਲਾਰੇ ਰੱਖੇ ਹੁੰਦੇ, ਬੋਲੀ ਚੱਲੋ, ਮੋਦੀ ਨੂੰ ਗਾਲਾਂ ਕੱਢੀ ਚੱਲੋ, ਭਗਵੰਤ ਮਾਨ ਨੂੰ ਗਾਲਾਂ ਕੱਢੀ ਚੱਲੋ, ਪਿੱਟ ਸਿਆਪਾ ਕਰੀ ਚੱਲੋ ਬਸ। ਇਹਨਾਂ ਤੋਂ ਬਚ ਜਾਓ, ਨਹੀਂ ਪੰਜਾਬ ਨੂੰ ਨਾ, ਇਹ ਪੰਜਾਬ ਨੂੰ ਇਹ ਕਹਿ ਲਈਏ ਵੀ ਖਤਮ ਕਰ ਦੇਣਗੇ। ਜੇ ਪੰਜਾਬ ਦੀ ਕਿਸਾਨੀ ਖਤਮ ਕਰਾਤੀ ਇਹਨਾਂ ਨੇ, ਗੁੰਮਰਾਹ ਕਰਕੇ ਗਲਤ ਦਿਸ਼ਾ ਦੇਤੀ ਇਹਨਾਂ ਨੇ, ਤਾਂ ਆਪੇ ਪੰਜਾਬ ਖਤਮ ਹੈ। ਇਹ ਕਿਸਾਨ ਦੀ ਫਸਲ ਵਾਸਤੇ, ਨਸਲ ਵਾਸਤੇ ਬਿਲਕੁਲ ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਨੂੰ ਕੋਈ ਫਸਲਾਂ ਤੱਕ, ਕੋਈ ਨਸਲਾਂ ਤੱਕ ਕੋਈ ਮਤਲਬ, ਇਹਨੂੰ ਆਪਣੇ ਘਰ ਭਰਨ ਤੱਕ ਮਤਲਬ ਹੈ। ਹੁਣ ਇਹ ਖੱਡਾਂ ਚੋਂ ਬਾਹਰ ਆਏ ਹੋਏ ਨੇ, ਪਹਿਲਾਂ ਤਾਂ ਧੁੰਦ ਬਾਹਲੀ ਪੈਂਦੀ ਸੀ, ਠੰਡ ਬਾਹਲੀ ਸੀ, ਅੰਦਰ ਵੜੇ ਸੀ, ਵੱਡੇ ਵੱਡੇ ਕੰਬਲ ਲਏ ਬੈਠੇ ਰਹਿੰਦੇ ਸੀ, ਕਿਉਂਕਿ ਬੁੱਢੇ ਹੈਗੇ ਸਾਰੇ, ਮਰਨ ਦਿਹਾੜੇ ਨੇ। ਤੇ ਹੁਣ ਬਾਹਰ ਨਿਕਲੇ, ਹੁਣ ਧੁੱਪ ਲੱਗਦੀ ਹੈ ਵਧੀਆ, ਤੇ ਹੁਣ ਮੌਜ ਨਾਲ ਬਹਿੰਦੇ ਲੱਤਾਂ ਨਿਸਾੜ ਕੇ, ਕੋਈ ਕੁਰਸੀ ਡਾਹ ਕੇ ਬਹਿ ਜਾਂਦਾ, ਥੱਲੇ ਜੁੱਬੜ ਸਿੱਟ ਲੈਂਦੇ ਨੇ ਗਦੈਲੇ, ਬਸ ਲੱਸੀ ਪਿੰਡਾਂ ਚੋਂ ਉਗਰਾਹੀ ਕਰ ਲੈਂਦੇ ਆ ਤੇ ਦਾਲ ਪ੍ਰਸ਼ਾਦਾ ਆ ਜਾਂਦਾ ਵਾਧੂ, ਤੇ ਬਸ ਰੋਟੀਆਂ ਖਾਈ ਜਾਂਦੇ ਆ ਤੇ ਬੋਲੀ ਜਾਂਦੇ ਆ। 1% ਵੀ ਕਿਸਾਨੀ ਮਸਲੇ ਤੇ ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ, 1% ਵੀ। ਪਹਿਲਾਂ ਇਹ 700-800 ਬੰਦਾ ਦਿੱਲੀ ਮਰਵਾ ਲਏ, MSP ਮਿਲ ਗਈ, ਠਾ ਲਏ ਸਾਰੇ। ਹੁਣ ਫੇਰ ਕਹਿੰਦੇ MSP ਦੀ ਗਰੰਟੀ ਲੈਣੀ ਹੈ। ਯਾਨੀ ਕਿ ਕੋਈ ਗਰੰਟੀ ਨਹੀਂ ਮਿਲਣੀ। ਝੋਨੇ ਤੇ ਕਣਕ ਤੇ MSP ਹੈਗੀ ਹੈ ਜੀ, ਹੋਰ ਕਿਸੇ ਫਸਲ ਤੇ ਸਰਕਾਰ ਨੇ MSP ਦੇਣੀ ਨਹੀਂ। ਕਿਸੇ ਵੀ ਮੁਲਕ ਦੇ ਵਿੱਚ MSP ਨਹੀਂ ਦਿੱਤੀ ਕਿਸੇ ਨੇ, ਕੇਵਲ ਆਪਣੇ ਮੁਲਕ ਦੇ ਵਿੱਚ ਹੈ। ਕਿਸੇ ਵੀ ਮੁਲਕ ਦੇ ਵਿੱਚ MSP ਨਹੀਂ ਹੈਗੀ, ਕੇਵਲ ਭਾਰਤ ਵਿੱਚ ਕਣਕ ਤੇ ਝੋਨੇ ਤੇ MSP ਹੈਗੀ। ਇਹ ਜਾਣ ਬੁੱਝ ਕੇ ਕਿਸਾਨਾਂ ਨੂੰ ਗੁੰਮਰਾਹ ਕਰਦੇ ਆ ਤੇ ਸਰਕਾਰਾਂ ਦੇ ਇਹ ਦਲਾਲ ਨੇ। ਇਹਨਾਂ ਤੋਂ ਖਹਿੜਾ ਛੁਡਾ ਲਓ। ਜੇ ਨਾ ਖਹਿੜਾ ਛੁਡਾਇਆ ਨਾ, ਤਾਂ ਗੱਲਾਂ ਚੇਤੇ ਰੱਖ ਲਿਓ, ਇਹ ਬੇੜਾ ਗਰਕ ਕਰਕੇ ਜਾਣਗੇ। ਇਹ ਤਾਂ ਮਰਨ ਦਿਹਾੜੇ ਨੇ ਤੇ ਜਾਂਦੇ ਜਾਂਦੇ ਨਾ ਇਹ ਬੇੜਾ ਗਰਕ ਕਰਕੇ ਜਾਣਗੇ ਜੇ ਅਸੀਂ ਨਾ ਸਮਝੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।